ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਆਉਂਦੀਆਂ ਦਰਾਰਾਂ ਤੇ ਇਸ ਦੇ ਵਿਚਾਲੇ ਹੀ ਇੱਕ ਦੇ ਵੱਲੋਂ ਦੂਜੇ ਨੂੰ ਖਤਮ ਕਰਨ ਦਾ ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਸਮਾਜ ਦੇ ਵੱਲੋਂ ਬਣਾਇਆ ਇਹ ਤਾਣਾ ਬਾਣਾ, ਜਿਸ ਦੇ ਵਿੱਚ ਫਸ ਕੇ ਹੁਣ ਇਨਸਾਨ ਰਹਿ ਗਿਆ ਹੈ। ਹਰ ਰਿਸ਼ਤਾ ਉਸ ਨੂੰ ਮਜਬੂਰੀ ਲੱਗਦਾ ਹੈ ਤੇ ਇਸ ਦੇ ਵਿੱਚੋਂ ਨਿਕਲਣ ਦੇ ਲਈ ਉਹ ਖੁਦ ਅਪਰਾਧੀ ਬਣ ਰਿਹਾ ਹੈ। ਇਸ਼ਕ ਦੇ ਵਿੱਚ ਅੰਨ੍ਹੀ ਹੋਈ ਇੱਕ ਪਤਨੀ ਦੇ ਵੱਲੋਂ ਵੀ ਅਜਿਹਾ ਹੀ ਕੀਤਾ ਗਿਆ ਹੈ। ਪਤਾ ਲੱਗਿਆ ਕਿ ਉਸ ਦੇ ਸਬੰਧ ਕਿਸੇ ਹੋਰ ਦੇ ਨਾਲ ਸਨ, ਜਿਸ ਦੇ ਚਲਦੇ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ ਅਤੇ ਇਸ ਗੱਲ ਦੀ ਜਾਣਕਾਰੀ ਪਤੀ ਦੇ ਭਰਾ ਦੇ ਵੱਲੋਂ ਹੀ ਪੁਲਿਸ ਦੇ ਕੋਲ ਦਿੱਤੀ ਗਈ ਸੀ। ਇਹ ਘਟਨਾ ਜ਼ੀਰਾ ਵਿਖੇ ਵਾਪਰੀ ਹੈ, ਜਿੱਥੇ ਪੁਲਿਸ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਮੁਹੱਲਾ ਜੱਟਾਂਵਾਲਾ ਦੀ ਰਹਿਣ ਵਾਲੀ ਇਹ ਪਤਨੀ, ਜਿਸ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਪ੍ਰੇਮ ਪ੍ਰਸੰਗਾਂ ਦੇ ਚਲਦੇ ਆਪਣੇ ਪਤੀ ਨੂੰ ਹੀ ਪ੍ਰੇਮੀ ਦੇ ਨਾਲ ਮਿਲ ਕੇ ਉਸ ਨੂੰ ਚੱਕ ਲਿਆ ਗਿਆ, ਅਗਵਾ ਕੀਤਾ ਗਿਆ। ਜਿਸ ਸੰਬੰਧੀ ਪੁਲਿਸ ਨੂੰ ਜਾਣਕਾਰੀ ਮਿਲੀ ਤਾਂ ਪੁਲਿਸ ਨੇ ਤੁਰੰਤ ਹੀ ਹਰਕਤ ਵਿੱਚ ਆਉਂਦਿਆਂ ਕਿਹੜੀ ਕਾਰਵਾਈ ਕੀਤੀ ਗਈ ਹੈ, ਜਾਣ ਲੈਂਦੇ ਹਾਂ।
ਸੇਵਕ ਸਿੰਘ ਨੇ ਤੇ ਨੂੰ ਵੈਸੇ ਰਹਿਣ ਵਾਲੇ ਹੈਗੇ ਮੰਗੇਵਾਲਾ, ਜ਼ਿਲ੍ਹਾ ਮੋਗਾ ਦੇ। ਇਹਨਾਂ ਦਾ ਇੱਕ ਭਾਈ ਸੀਗਾ ਮਨਜੀਤ ਸਿੰਘ, ਉਹ ਸੁਖਦੀਪ ਸਿੰਘ ਨਾਂ ਦੀ ਲੇਡੀ ਨਾਲ ਮੈਰਿਡ ਸੀਗਾ, ਉੱਥੇ ਜਿਹੜੇ ਰਹਿੰਦੇ ਸੀਗੇ। ਇਹ 6 ਤਰੀਕ ਨੂੰ ਦਾ ਇਹਦਾ ਭਾਈ ਸੀਗਾ ਮਨਜੀਤ ਸਿੰਘ, ਉਹ ਘਰੋਂ ਚਲਾ ਗਿਆ ਸੀ। ਇਹਨਾਂ ਨੇ ਹੁਣ ਸਾਡੇ ਕੋਲੇ ਕੱਲ ਬਿਆਨ ਦਿੱਤਾ ਸੀਗਾ ਗੁਰਸੇਵਕ ਸਿੰਘ ਨੇ ਵੀ ਉਹਦੇ ਭਰਜਾਈ ਦੇ ਕਿਸੇ ਬੰਦੇ ਨਾਲ ਰਿਲੇਸ਼ਨ ਸੀਗੇ ਪਿਛਲੇ ਕਾਫੀ ਸਮੇਂ ਤੋਂ, ਵੀ ਉਹਨੇ ਉਹਨੂੰ ਉਹ ਬੰਦਿਆਂ ਦੇ ਰਾਹੀਂ ਕਿਡਨੈਪ ਕਰਵਾ ਦਿੱਤਾ ਮਾਰਨੇ ਲਈ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ 43 ਦਾ 364 120 ਥਾਣਾ ਸਿਟੀ ਦਾ ਦਰਜ ਕੀਤਾ, ਜਿਹਦੇ ਤਹਿਤ ਇਸ ਲੇਡੀ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਹੈ। ਔਰ ਇਹ ਲੇਡੀ ਨੇ ਕੁਛ ਦਿਨਾਂ ਨੂੰ ਮੰਨਿਆ ਵੀ ਉਹਦੇ ਕਿਸੇ ਬੰਦੇ ਨਾਲ ਰਿਲੇਸ਼ਨ ਸੀਗੇ, ਜਿਹਦੇ ਤਹਿਤ ਚੱਲਦਿਆਂ ਆਪਦੇ ਘਰ ਵਾਲੇ ਨੂੰ ਉਹਨੇ ਡਿਸਪੋਜ਼ ਕਰਵਾਉਣ ਲਈ ਆਪਦੇ ਜਿਹੜੇ ਪ੍ਰੇਮੀ ਦੇ ਨਾਲ ਸੰਪਰਕ ਕੀਤਾ, ਤੇ ਜਿਸ ਤਹਿਤ ਉਹਨੂੰ ਬੁਲਾ ਕੇ ਨੇ 6 ਤਰੀਕ ਨੂੰ ਤੇ ਉਹਨਾਂ ਦੇ ਨਾਲ ਉਹ ਤੇ ਬਾਕੀ ਅਜੇ ਤੱਕ ਉਸ ਬੰਦੇ ਦਾ ਕੋਈ ਸਾਨੂੰ, ਜਿਹੜਾ ਇਹਦਾ ਘਰ ਵਾਲਾ ਸੀਗਾ ਲੇਡੀ ਦਾ, ਅਜੇ ਤੱਕ ਉਹਦੀ ਲਾਸ਼ ਜਾਂ ਉਹਦੇ ਬਾਰੇ ਕੋਈ ਪਤਾ ਨਹੀਂ। ਲੇਡੀ ਦੀ ਜਿਹੜੀ ਸੀਗੀ ਮੇਨ, ਉਹ ਜਿਹੜਾ ਮਨਜੀਤ ਸਿੰਘ ਜਿਹੜਾ ਕਿਡਨੈਪ ਹੋਇਆ, ਉਹਦੇ ਘਰ ਵਾਲੇ ਦੀ ਸੁਖਦੀਪ ਕੌਰ ਦੀ ਜਿਹੜੀ ਗ੍ਰਿਫਤਾਰੀ ਹੋਈ। ਪੂਰੇ ਤਫਤੀਸ਼ ਕਿਉਂਕਿ ਉਹਦੀ ਜਾਰੀ ਹੈ, ਇਸ ਕਰਕੇ ਅਸੀਂ ਓਪਨਲੀ ਡਿਸਕਲੋਜ਼ ਨਹੀਂ ਕਰ ਸਕਦੇ। ਬਾਕੀ ਸਾਰਾ ਸਾਨੂੰ ਪਤਾ ਲੱਗ ਜੂਗਾ, ਤੁਹਾਨੂੰ ਜਲਦੀ ਗ੍ਰਿਫਤਾਰ ਕੀਤਾ। ਭਰਾ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ।